ਬਾਬਾ ਮੱਲ ਜੀ ਨੇ ਅਰਦਾਸ ਕੀਤੀ, ਜੁੱਤੀਆਂ ਦਾ ਕਾਰਜ ਕਰਦੇ ਆ। ਉਹਨੇ ਕਿਹਾ, ਦਾਤਿਆ ਮੇਰੇ ਗਰੀਬ ਕੋਲ ਨਾ ਸੋਨਾ ਏ, ਨਾ ਚਾਂਦੀ ਹੈ, ਨਾ ਜ਼ਮੀਨ ਹੈ, ਨਾ ਬਹੁਤਾ ਕਾਰੋਬਾਰ ਹੈ, ਮੇਰੇ ਕੋਲ ਤੇ ਇਹੋ ਹੀ ਕੰਮਕਾਰ ਹੀ ਤੇ ਇੱਕ ਜੋੜਾ ਤੇਰੇ ਪਿਆਰ 'ਚ ਤਿਆਰ ਕੀਤਾ ਏ, ਕਿਤੇ ਕਿਰਪਾ ਕਰੀ ਆ ਕੇ ਲੈ ਜੀ। ਆਖੋ ਸਤਨਾਮ। ਵੇਖੋ ਪਿਆਰਿਓ, ਆਪਾਂ ਇੱਥੇ ਥੋੜੇ ਸਮੇਂ ਲਈ ਆਏ ਸਾਰੇ। ਅੱਗੇ ਸੌ ਸਾਲ ਦੀ ਉਮਰ ਸੀ, ਹੁਣ ਸੱਠਾਂ ਤੇ ਆ ਗਈ ਆ। ਜਿੰਨਿਆਂ ਦੇ ਭੋਗ ਆ ਪੰਜਾਹ ਪਲੱਸ ਸੱਠ, ਬਹੁਤ ਛੋਟੀ ਉਮਰ ਹੈ, ਇਥੋਂ ਕੁਝ ਨਹੀਂ ਲੈ ਜਾਣਾ। ਪਰ ਜਿਨ੍ਹਾਂ ਨੇ ਰੱਜ ਕੇ ਪਿਆਰ ਕਮਾਇਆ, ਝੋਲੀ ਭਰ ਗਈ। ਬਾਬਾ ਜੀ ਦਾ ਸਰੀਰ ਨਿਕੰਮਾ ਹੋਇਆ, ਪੀੜਾਂ ਪੈ ਰਹੀਆਂ ਏ, ਬਜ਼ੁਰਗੀ ਦੀ ਹਾਲਤ ਹੈ, ਪਰ ਉਹ ਪਿਆਰ ਜਿਹੜਾ ਬਣਾ ਕੇ ਰੱਖਿਆ ਸੀ ਤੇ ਰੱਬ ਜਿਹਨੂੰ ਭੱਟ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਚ ਕਹਿੰਦੇ ਐ, ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ। ਭਾਈ ਸਾਹਿਬ ਦੀ ਅਰਦਾਸ ਬੇਨਤੀ ਸੀ, ਮੇਰੇ ਘਰ ਆਇਓ। ਸਤਿਗੁਰ ਆਵਣਗੇ ਫੇਰਾ ਪਾਵਣਗੇ, ਸਤਿਗੁਰ ਜੀ ਘਰ ਮੇਰੇ ਜੀ ਘਰ, ਮੈਂ ਸਦਕੇ ਜਾਵਾਂ ਉਸ, ਮੈਂ ਸਦਕੇ ਜਾਵਾਂ। ਮੈਂ ਕਿੰਨਾ ਕਿੰਨਾ ਪਿਆਰ ਉਸ ਮਹਾਂਪੁਰਖ 'ਚ ਵੀ ਗੁਰੂ ਅਰਜਨ ਸਾਹਿਬ ਆਪ ਰੱਬ ਆ, ਜੋੜਾ ਨਹੀਂ ਪਾਇਆ, ਨੰਗੇ ਪੈਰੀਂ ਬਰਾਤ 'ਚ ਆਏ। ਇੱਥੇ ਨਕੋਦਰ ਆ ਕੇ ਉਸ ਮਹਾਂਪੁਰਖ ਦਾ ਬਹੁਤਿਆਂ ਨੂੰ ਨਹੀਂ ਪਤਾ, ਜਿਹੜੇ ਕਥਾ ਸੁਣਦੇ ਉਹਨਾਂ ਨੂੰ ਪਤਾ ਬਾਬਾ ਮੱਲ ਕੌਣ ਹੈ। ਉਹਦੀ ਕੁੱਲੀ 'ਚ ਆਏ, ਜਦੋਂ ਬਰਾਤ ਉੱਥੇ ਆਈ ਤੇ ਮਹਾਰਾਜ ਕਹਿੰਦੇ ਬਾਬਾ ਜੀ ਰੁਕੋ ਅਸੀਂ ਆਏ। ਤੇ ਜਾ ਕੇ ਕਹਿੰਦੇ ਬਾਪੂ ਉੱਠ ਤਾਂ ਸਾਡੀ ਭੇਟਾ ਦੇ। ਹੈਰਾਨੀ ਦੀ ਗੱਲ, ਜਦੋਂ ਮਹਾਰਾਜ ਨੂੰ ਵੇਖਿਆ ਮਨ ਚਾਉ ਭਇਆ ਪ੍ਰਭ, ਆਗਮ ਸੁਣਿਆ ਹਰ ਮੰਗਲ ਗਾਓ, ਸਖੀ ਗ੍ਰਹਿ ਮੰਦਰ। ਚਾਅ ਚੜ ਗਿਆ, ਸਤਿਗੁਰੂ ਤੁਸੀਂ ਆਏ ਹੋ। ਅੱਖਾਂ 'ਚ ਝੜੀ ਲੱਗੀ, ਚਰਨ ਧੋਤੇ ਮੇਰੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਧਿਆਨ ਧਰ ਬੋਲੋ ਜੀ ਸਤਨਾਮ ਸ੍ਰੀ ਸਤਨਾਮ ਸ੍ਰੀ। ਮੇਰੇ ਪਾਤਸ਼ਾਹ ਮਹਾਰਾਜ ਨੇ ਆਖਿਆ ਲਿਆ ਸਾਡਾ ਪਿਆਰ, ਅੱਜ ਸਾਡਾ ਵਿਆਹ ਹੀ ਤੇ ਅਸੀਂ ਤੇਰਾ ਕਰਕੇ ਪੈਰੀਂ ਜੋੜਾ ਨਹੀਂ ਪਾਇਆ, ਸੰਗਤ ਪੁੱਛਦੀ ਰਹੀ, ਪਰ ਤੇਰਾ ਪਿਆਰ ਦਾ ਜੋੜਾ ਤੇਰੀ ਮੁਹੱਬਤ ਨੂੰ ਪਾਉਣ ਵਾਸਤੇ ਆਏ ਆ, ਇਸ ਕਰਕੇ ਜੋੜਾ ਪਾਇਆ। ਸੱਚ ਜਾਣਿਓ ਨਾ ਇੰਚ ਘੱਟ ਤੇ ਨਾ ਵੱਧ।
ਕੋਈ ਮਿੰਤੀ ਨਹੀਂ ਗੁਰੂ ਸਾਹਿਬ ਦੀ, ਕੁਛ ਨਹੀਂ। ਸਭ ਤੋਂ ਵੱਡੀ ਮਿੰਤੀ ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ। ਭਾਈ ਮੱਲ ਦਾ ਜੋੜਾ ਪੂਰੇ ਦਾ ਪੂਰਾ ਆਇਆ। ਮਹਾਰਾਜ ਸਾਹਿਬ ਨੇ ਗਲ ਨਾਲ ਲਾ ਕੇ ਆਖਿਆ, ਮੰਗ ਕੁਛ। ਕਹਿੰਦੇ, ਪਾਤਸ਼ਾਹ ਤੰਦਰੁਸਤੀ ਦੇ ਦਿਓ। ਮਹਾਰਾਜ ਨੇ ਸਿਰ ਤੇ ਹੱਥ ਰੱਖਿਆ। ਗੁਰਬਾਣੀ ਕਹਿੰਦੀ, ਕੱਚੋ ਕੰਚਨ ਭਇਓ, ਸ਼ਬਦ ਗੁਰ ਸ਼ਰਵਣੇ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ, ਨਾਮ ਅੰਮ੍ਰਿਤ ਮੁਖ ਭਣਿਓ, ਲੋਹ ਹੋਇਓ ਲਾਲ, ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਕਾਠੋਂ ਸ੍ਰੀਖੰਡ ਸਤਿਗੁਰ ਕੀਓ, ਦੁੱਖ ਦਰਿਦਰ ਤਿਨ ਕੇ ਗਏ, ਸਤਿਗੁਰੂ ਚਰਨ ਜਿਨ ਪਰਸਿਆ, ਪਸ ਪ੍ਰੇਤ ਸੁਰ ਨਰ ਭਏ। ਉਹ ਕੋਈ ਛੋਟੀ ਹਸਤੀ ਨਹੀਂ ਸੀ ਜਿਹਦੇ ਵਾਸਤੇ ਰੱਬ ਨੰਗੇ ਪੈਰੀਂ ਮਾਝੇ ਦੀ ਧਰਤੀ ਤੋਂ ਦੁਆਬਾ ਔਰ ਉਹ ਜੋੜਾ ਪਾ ਕੇ ਅਗਲਾ ਸਟੇ ਕੀਤਾ ਐਸ ਜਗ੍ਹਾ ਤੇ, ਸ੍ਰੀ ਸ਼ੰਕਰ ਨਗਰ, ਜਿੱਥੇ ਬਾਬਾ ਜੀ ਪਧਾਰੇ। ਔਰ ਉਸ ਵੇਲੇ ਉਹ ਜੋੜਾ ਉਹਨਾਂ ਦੇ ਚਰਨਾਂ 'ਚ ਸੀ ਜਦੋਂ ਇੱਥੇ ਆਏ।